ਸ਼ਾਮ ਦਾ ਸਮਾਂ ਹੈ। ਮਾਨਸਾ ਦੇ ਖੇਤਾਂ ਵਿੱਚ ਸੁਨਹਿਰੀ ਰੋਸ਼ਨੀ ਖਿਲਰ ਰਹੀ ਹੈ ਅਤੇ ਸੂਰਜ ਆਪਣੇ ਆਖਰੀ ਸਾਹ ਨਾਲ ਧਰਤੀ ਨੂੰ ਅਲਵਿਦਾ ਕਹਿ ਰਿਹਾ ਹੈ। ਸੈਦੇਵਾਲਾ ਪਿੰਡ ਦੇ ਵਿਚਕਾਰ ਖੜਾ Gurudwara Joda Sahib ਇੱਕ ਅਜਿਹਾ ਪਵਿੱਤਰ ਅਸਥਾਨ ਜਿੱਥੇ ਸਦੀਆਂ ਤੋਂ ਸੰਗਤ ਆਪਣੇ ਦੁੱਖਾਂ ਦਾ ਹੱਲ ਲੱਭਣ ਲਈ ਆਉਂਦੀ ਹੈ। ਇਹ ਗੁਰਦੁਆਰਾ ਸਾਹਿਬ ਗੁਰੂ ਅਮਰਦਾਸ ਜੀ ਦੀ ਯਾਦ ਵਿੱਚ ਬਣਾਇਆ ਗਿਆ ਹੈ, ਜਿਨ੍ਹਾਂ ਨੇ ਇੱਥੇ ਆਪਣੀ ਪਵਿੱਤਰ ਜੋੜੀ ਇੱਕ ਚੰਦਨ ਦੀ ਖੜਾ ਛੱਡੀ ਸੀ। ਕਿਹਾ ਜਾਂਦਾ ਹੈ ਇਹ ਜੋੜੀ ਅੱਜ ਵੀ ਇੱਥੇ ਮੌਜੂਦ ਹੈ ਅਤੇ ਜਿਹੜੀ ਸੰਗਤ ਸੱਚੇ ਦਿਲ ਨਾਲ ਇਸ ਜੋੜੀ ਦੇ ਦਰਸ਼ਨ ਕਰਦੀ ਹੈ, ਮੱਥੇ ਨੂੰ ਛੁਹਾਉਂਦੀ ਹੈ, ਉਹਨਾਂ ਦੀਆਂ ਸਾਰੀਆਂ ਭਿਆਨਕ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਲੇਕਿਨ ਅੱਜ ਕੁਝ ਅਜਿਹਾ ਇੱਥੇ ਵਾਪਰਨ ਵਾਲਾ ਹੈ, ਕੁਝ ਅਨੋਖਾ। ਗੁਰਦੁਆਰੇ ਦੀਆਂ ਚਿੱਟੀਆਂ ਮਾਰਬਲ ਦੀਆਂ ਕੰਧਾਂ ਚਮਕ ਰਹੀਆਂ ਹਨ। ਸੰਗਤ ਦੀ ਆਵਾਜਾਈ ਸ਼ਾਮ ਦੇ ਵਕਤ ਵਧਣ ਲੱਗ ਪਈ ਹੈ, ਪਰ ਇੱਕ ਅਜੀਬ ਜਿਹੀ ਬੇਚੈਨੀ ਹਵਾ ਦੇ ਵਿੱਚ ਮਹਿਸੂਸ ਹੋ ਰਹੀ ਹੈ। ਗੁਰਦੁਆਰੇ ਦੇ ਦਰਵਾਜ਼ੇ ਕੋਲ ਇੱਕ ਆਦਮੀ ਹੌਲੀ ਹੌਲੀ ਆ ਰਿਹਾ ਸੀ। ਉਸ ਦੀ ਉਮਰ ਤਕਰੀਬਨ 50 ਸਾਲ ਦੀ ਹੈ, ਪਰ ਉਸ ਦੇ ਹਾਲਾਤ ਦੇਖ ਕੇ ਲੱਗਦਾ ਹੈ ਜਿਵੇਂ ਉਸ ਨੇ ਸਦੀਆਂ ਦਾ ਦੁੱਖ ਸਹਿ ਲਿਆ ਹੋਵੇ। ਉਸ ਦੇ ਕੱਪੜੇ ਫਟੇ ਪੁਰਾਣੇ, ਸਰੀਰ ਬਿਮਾਰੀ ਨਾਲ ਕਮਜ਼ੋਰ ਅਤੇ ਅੱਖਾਂ ਦੇ ਵਿੱਚ ਇੱਕ ਅਜਿਹੀ ਉਦਾਸੀ ਜਿਵੇਂ ਉਸ ਦੀ ਰੂਹ ਰੋ ਰਹੀ ਹੋਵੇ। ਉਸ ਦੇ ਨਾਲ ਇੱਕ ਬੁੱਢੀ ਔਰਤ ਸੀ ਜਿਸ ਦੀ ਪਿੱਠ ਝੁਕੀ ਹੋਈ ਹੈ ਅਤੇ ਉਸ ਦਾ ਸਹਾਰਾ ਲੈ ਕੇ ਚੱਲ ਰਹੀ ਸੀ। ਗੁਰਦੁਆਰੇ ਦੇ ਲੰਗਰ ਹਾਲ ਵਿੱਚ ਇੱਕ ਔਰਤ ਸੇਵਾ ਕਰ ਰਹੀ ਹੈ। ਉਸ ਦੀ ਉਮਰ ਤਕਰੀਬਨ 40 ਤੋਂ 45 ਸਾਲ ਦੀ ਹੈ। ਉਸ ਦੇ ਨਾਲ ਚਾਰ ਨੌਜਵਾਨ ਕੁੜੀਆਂ ਹਨ ਜਿਹੜੀਆਂ ਸੰਗਤ ਨੂੰ ਲੰਗਰ ਪਰੋਸ ਰਹੀਆਂ ਹਨ। ਉਸ ਔਰਤ ਦੇ ਚਿਹਰੇ ਤੇ ਇੱਕ ਅਜੀਬ ਜਿਹੀ ਸ਼ਾਂਤੀ ਹੈ, ਜਿਵੇਂ ਉਸਨੇ ਜ਼ਿੰਦਗੀ ਦੇ ਸਾਰੇ ਤੂਫਾਨ ਝੱਲੇ ਹੋਣ। ਉਸ ਦੀਆਂ ਅੱਖਾਂ ਵਿੱਚ ਚਮਕ ਸੀ, ਪਰ ਉਸ ਚਮਕ ਦੇ ਪਿੱਛੇ ਸਾਲਾਂ ਦਾ ਦਰਦ ਲੁਕਿਆ ਹੋਇਆ ਹੈ। ਉਹ ਚਾਰੇ ਕੁੜੀਆਂ ਉਸ ਦੇ ਨਾਲ ਸੇਵਾ ਵਿੱਚ ਲੱਗੀਆਂ ਹੋਈਆਂ ਹਨ ਅਤੇ ਉਹਨਾਂ ਦੇ ਚਿਹਰਿਆਂ ਤੇ ਇੱਕ ਅਜਿਹੀ ਖੁਸ਼ੀ ਹੈ ਜਿਵੇਂ ਉਹਨਾਂ ਨੇ ਗੁਰੂ ਦੀ ਸੇਵਾ ਵਿੱਚ ਸੱਚਾ ਸਕੂਨ ਲੱਭ ਲਿਆ ਹੋਵੇ। ਜਿਵੇਂ ਹੀ ਉਹ ਆਦਮੀ ਗੁਰਦੁਆਰਾ ਸਾਹਿਬ ਦੇ ਅੰਦਰ ਆਇਆ, ਉਸ ਦੀ ਨਜ਼ਰ ਲੰਗਰ ਹਾਲ ਵਿੱਚ ਸੇਵਾ ਕਰਦੀ ਉਸ ਔਰਤ ਅਤੇ ਉਸ ਦੇ ਨਾਲ ਖੜੀਆਂ ਚਾਰ ਕੁੜੀਆਂ ਤੇ ਪਈ। ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ, ਪੈਰ ਥਰ ਥਰ ਕੰਬਣ ਲੱਗੇ, ਉਸ ਦੇ ਅੱਖਾਂ ਵਿੱਚੋਂ ਹੰਝੂ ਵਹਿਣ ਲੱਗੇ, ਸਾਰਾ ਸਰੀਰ ਜ਼ਮੀਨ ਤੇ ਢਹਿ ਢੇਰੀ ਹੋ ਗਿਆ। ਸੰਗਤ ਨੇ ਇਹ ਮੰਜ਼ਰ ਦੇਖਿਆ ਅਤੇ ਸਾਰੇ ਹੈਰਾਨ ਰਹਿ ਗਏ। ਇੱਕ ਬਜ਼ੁਰਗ ਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਇਹ ਆਦਮੀ ਇੱਥੇ ਕਿਉਂ ਆਇਆ ਹੈ? ਇਹ ਤਾਂ 20 ਸਾਲ ਪਹਿਲਾਂ ਇੱਥੋਂ ਚਲਾ ਗਿਆ ਸੀ, ਇਸ ਦੀ ਇਹ ਹਾਲਾਤ ਕਿਵੇਂ ਹੋਈ? ਕਈ ਸਵਾਲ ਸੰਗਤ ਦੇ ਮਨ ਵਿੱਚ ਗੂੰਜਣ ਲੱਗੇ। ਇੱਕ ਆਦਮੀ ਜਿਸ ਦੇ ਹਾਲਾਤ ਇੱਕ ਭਿਖਾਰੀ ਵਰਗੇ ਹੈ, ਉਹ ਗੁਰੂ ਅਮਰਦਾਸ ਜੀ ਦੀ ਇਸ ਪਵਿੱਤਰ ਧਰਤੀ ਤੇ ਆਇਆ ਹੈ। ਇਹ ਜੋੜਾ ਸਾਹਿਬ ਜਿੱਥੇ ਗੁਰੂ ਜੀ ਦੀ ਪਵਿੱਤਰ ਜੋੜੀ ਦੇ ਦਰਸ਼ਨ ਨਾਲ ਭਿਆਨਕ ਬਿਮਾਰੀਆਂ ਦੂਰ ਹੁੰਦੀਆਂ ਨੇ, ਉੱਥੇ ਇਸ ਤੇ ਆਉਣ ਦਾ ਮਕਸਦ ਕੀ ਸੀ? ਕੀ ਸੱਚਮੁੱਚ ਇਹ ਇੱਥੇ ਸਿਰਫ ਦਰਸ਼ਨ ਕਰਨ ਦੇ ਲਈ ਆਇਆ ਹੈ ਜਾਂ ਫਿਰ ਉਸ ਔਰਤ ਨਾਲ ਅਤੇ ਉਹਨਾਂ ਚਾਰ ਕੁੜੀਆਂ ਦੇ ਨਾਲ ਇਸ ਦਾ ਕੋਈ ਗੂੜ੍ਹਾ ਸੰਬੰਧ ਹੈ, 20 ਸਾਲ ਪੁਰਾਣਾ ਸੰਬੰਧ ਜੋ ਕਿ ਉਸ ਨੂੰ ਇੱਥੇ ਖਿੱਚ ਕੇ ਲਿਆਇਆ ਹੈ? ਬਣੇ ਰਹੋ ਜੀ video ਦੇ ਅੰਤ ਤੱਕ, ਕੱਲੇ ਕੱਲੇ ਸਵਾਲਾਂ ਦੇ ਜਵਾਬ ਦੇਵਾਂਗੇ। ਹਾਂਜੀ ਸਾਧ ਸੰਗਤ ਜੀ, ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਆਓ ਸਾਧ ਸੰਗਤ ਜੀ, ਬਿਨਾਂ ਦੇਰ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਇਹ ਬੜੀ ਖਾਸ video.
ਗੱਲ ਸ਼ੁਰੂ ਹੁੰਦੀ ਹੈ 20 ਸਾਲ ਪਹਿਲਾਂ ਇੱਕ ਨਿੱਕਾ ਜਿਹਾ ਪਿੰਡ ਸੈਦੇਵਾਲਾ, ਜੋ ਮਾਨਸਾ ਜ਼ਿਲ੍ਹੇ ਦੇ ਬੁਢਲਾਡੇ ਦੇ ਨੇੜੇ ਸੀ। ਇੱਕ ਘਰ ਜਿੱਥੇ ਕਦੇ ਸਿਰਫ ਖੁਸ਼ੀਆਂ ਦਾ ਮਾਹੌਲ ਸੀ, ਹੁਣ ਉੱਥੇ ਸਿਰਫ ਤਾਨੇ ਅਤੇ ਝਗੜੇ ਰਹਿ ਗਏ ਸਨ। ਸੁਰਿੰਦਰ ਕੌਰ, ਜਿਸ ਨੇ ਆਪਣੇ ਪਿਆਰ ਨਾਲ ਚਾਰ ਦੀਵਾਰਾਂ ਨੂੰ ਘਰ ਬਣਾਇਆ ਸੀ, ਅੱਜ ਉਸੇ ਘਰ ਦੇ ਵਿੱਚ ਅਣਚਾਹੀ ਬਣ ਗਈ ਸੀ। ਸੁਰਿੰਦਰ ਦੀ ਉਮਰ ਸਿਰਫ 20 ਸਾਲ ਦੀ ਸੀ ਜਦੋਂ ਉਸ ਦਾ ਵਿਆਹ ਕਰਤਾਰ ਸਿੰਘ ਨਾਲ ਹੋਇਆ ਸੀ। ਉਸ ਦੀਆਂ ਅੱਖਾਂ ਵਿੱਚ ਸੁਪਨੇ ਸਨ, ਇੱਕ ਅਜਿਹਾ ਘਰ ਜਿੱਥੇ ਪਿਆਰ ਅਤੇ ਹਾਸੇ ਦੀ ਗੂੰਜ ਹੋਵੇ। ਜਦੋਂ ਉਹ ਆਪਣੇ ਸਹੁਰੇ ਘਰ ਪਹਿਲੀ ਵਾਰ ਪਹੁੰਚੀ ਨਾ, ਤਾਂ ਉੱਥੇ ਸਿਰਫ ਇੱਕ ਮਕਾਨ ਸੀ, ਪਰ ਘਰ ਨਹੀਂ। ਸੁਰਿੰਦਰ ਕੌਰ ਨੇ ਆਪਣੀ ਮਿਹਨਤ, ਸਮਰਪਣ ਅਤੇ ਪਿਆਰ ਦੇ ਨਾਲ ਉਸ ਮਕਾਨ ਨੂੰ ਘਰ ਬਣਾਇਆ। ਕਰਤਾਰ ਸਿੰਘ ਵੀ ਸੁਰਿੰਦਰ ਨਾਲ ਬਹੁਤ ਪਿਆਰ ਕਰਦਾ ਸੀ। ਦੋਵੇਂ ਇੱਕ ਦੂਜੇ ਨਾਲ ਹਾਸੇ ਮਜ਼ਾਕ ਕਰਦੇ, ਇੱਕ ਦੂਜੇ ਦਾ ਖਿਆਲ ਰੱਖਦੇ ਅਤੇ ਜ਼ਿੰਦਗੀ ਨੂੰ ਖੂਬਸੂਰਤੀ ਨਾਲ ਜਿਉਂਦੇ। ਪਰ ਇਹ ਖੁਸ਼ੀ ਜ਼ਿਆਦਾ ਦਿਨ ਤੱਕ ਨਾ ਟਿਕੀ। ਸੁਰਿੰਦਰ ਦੀ ਸੱਸ, ਜਿਸ ਨੂੰ ਸਾਰੇ ਮਾਂ ਜੀ ਕਹਿੰਦੇ ਸਨ, ਉਸ ਦਾ ਅਸਲੀ ਚਿਹਰਾ ਹੌਲੀ-ਹੌਲੀ ਸਾਹਮਣੇ ਆਉਣ ਲੱਗਾ। ਮਾਂ ਜੀ ਨੂੰ ਸਿਰਫ ਇੱਕ ਚੀਜ਼ ਚਾਹੀਦੀ ਸੀ, ਸੁਰਿੰਦਰ ਦੀ ਕੁੱਖੋਂ ਆਪਣਾ ਪੋਤਰਾ। ਉਹਨਾਂ ਦੇ ਪਰਿਵਾਰ ਵਿੱਚ ਪੁੱਤਰ ਨੂੰ ਹੀ ਕੁੱਲ ਦੀ ਸ਼ਾਨ ਮੰਨਿਆ ਜਾਂਦਾ ਸੀ। ਮਾਂ ਜੀ ਦਾ ਮੰਨਣਾ ਸੀ ਕਿ ਪੁੱਤਰ ਹੀ ਵੰਸ਼ ਨੂੰ ਅੱਗੇ ਵਧਾਉਂਦਾ ਹੈ, ਪਰਿਵਾਰ ਦਾ ਨਾਮ ਰੋਸ਼ਨ ਕਰਦਾ ਹੈ। ਜਦੋਂ ਸੁਰਿੰਦਰ ਪਹਿਲੀ ਵਾਰ ਮਾਂ ਬਣੀ ਨਾ, ਤਾਂ ਸਾਰਿਆਂ ਨੂੰ ਉਮੀਦ ਸੀ ਕਿ ਪੁੱਤਰ ਹੀ ਹੋਵੇਗਾ, ਪਰ ਉਸਨੇ ਇੱਕ ਪਿਆਰੀ ਜਿਹੀ ਧੀ ਰਾਣੀ ਨੂੰ ਜਨਮ ਦਿੱਤਾ। ਮਾਂ ਜੀ ਦਾ ਚਿਹਰਾ ਲਟਕ ਗਿਆ। ਧੀ, ਇਹ ਸ਼ਬਦ ਸੁਰਿੰਦਰ ਦੇ ਦਿਲ ਵਿੱਚ ਤੀਰ ਵਾਂਗ ਚੁੱਭਿਆ। ਫਿਰ ਵੀ ਸੁਰਿੰਦਰ ਨੇ ਆਪਣੀ ਧੀ ਨੂੰ ਬੇਹੱਦ ਪਿਆਰ ਦਿੱਤਾ। ਉਸਨੇ ਸੋਚਿਆ, ਧੀ ਹੋਵੇ ਜਾਂ ਪੁੱਤਰ, ਇਹ ਤਾਂ ਮੇਰੀ ਜਾਨ ਹੈ। ਸਮਾਂ ਬੀਤਦਾ ਗਿਆ ਅਤੇ ਸੁਰਿੰਦਰ ਨੇ ਦੂਜੀ, ਤੀਜੀ ਅਤੇ ਫਿਰ ਚੌਥੀ ਧੀ ਨੂੰ ਜਨਮ ਦਿੱਤਾ। ਹਰ ਵਾਰ ਮਾਂ ਜੀ ਦੀ ਨਿਰਾਸ਼ਾ ਵੱਧਦੀ ਗਈ। ਮਾਂ ਜੀ ਨੇ ਸੁਰੇਸ਼ ਨੂੰ ਕਿਹਾ, ਫਿਰ ਧੀ, ਤੈਨੂੰ ਪੁੱਤਰ ਜੰਮਣਾ ਨਹੀਂ ਆਉਂਦਾ। ਮਾਂ ਜੀ ਦੇ ਤਾਨੇ ਹੁਣ ਰੋਜ਼ ਦੀ ਗੱਲ ਬਣ ਚੁੱਕੇ ਸਨ। ਗੁਆਂਢੀਆਂ ਦੀਆਂ ਗੱਲਾਂ, ਰਿਸ਼ਤੇਦਾਰਾਂ ਦੀਆਂ ਚੁੱਭਦੀਆਂ ਨਜ਼ਰਾਂ ਅਤੇ ਸਮਾਜ ਦਾ ਦਬਾਅ, ਸੁਰਿੰਦਰ ਸਭ ਕੁਝ ਸਹਿੰਦੀ ਰਹੀ। ਪਰ ਚਾਰ ਧੀਆਂ ਤੋਂ ਬਾਅਦ ਉਸ ਦਾ ਸਬਰ ਵੀ ਜਵਾਬ ਦੇ ਗਿਆ। ਇਸ ਮਹਿੰਗਾਈ ਦੇ ਜ਼ਮਾਨੇ ਵਿੱਚ ਚਾਰ ਬੱਚਿਆਂ ਨੂੰ ਪਾਲਣਾ, ਉਹਨਾਂ ਦੀ ਪੜ੍ਹਾਈ ਲਿਖਾਈ ਕਰਾਉਣੀ ਅਤੇ ਉਹਨਾਂ ਨੂੰ ਚੰਗੀ ਜ਼ਿੰਦਗੀ ਦੇਣਾ ਆਸਾਨ ਕੰਮ ਨਹੀਂ ਸੀ। ਸੁਰਿੰਦਰ ਨੇ ਠਾਣ ਲਿਆ ਕਿ ਹੁਣ ਉਹ ਦੁਬਾਰਾ ਮਾਂ ਨਹੀਂ ਬਣੇਗੀ। ਉਸ ਦਾ ਸੁਪਨਾ ਸੀ ਆਪਣੀ ਧੀਆਂ ਨੂੰ ਪੜ੍ਹਾਉਣਾ, ਉਹਨਾਂ ਨੂੰ ਇੰਨਾ ਕਾਬਲ ਬਣਾਉਣਾ ਕਿ ਉਹ ਦੁਨੀਆ ਨੂੰ ਦਿਖਾ ਦੇਣ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਹਨ। ਉਹ ਚਾਹੁੰਦੀ ਸੀ ਕਿ ਉਸ ਦੀਆਂ ਧੀਆਂ ਉਸ ਦੇ ਆਪਣੇ ਸੁਪਨੇ ਪੂਰੇ ਕਰਨ ਜੋ ਕਦੇ ਉਹ ਆਪ ਨਹੀਂ ਬਣ ਸਕੀ, ਕਿਉਂਕਿ ਘੱਟ ਉਮਰ ਦੇ ਵਿੱਚ ਵਿਆਹ ਦਿੱਤੀ ਗਈ। ਉਸ ਦੀਆਂ ਧੀਆਂ ਨੂੰ ਪੈਰਾਂ ਤੇ ਖੜੇ ਹੋਏ ਦੇਖਣਾ ਚਾਹੁੰਦੀ ਸੀ, ਸਮਾਜ ਦੇ ਵਿੱਚ ਆਪਣੀ ਪਛਾਣ ਦੇਖਣਾ ਚਾਹੁੰਦੀ ਸੀ। ਪਰ ਮਾਂ ਜੀ ਨੂੰ ਸੁਰਿੰਦਰ ਦਾ ਇਹ ਫੈਸਲਾ ਬਿਲਕੁਲ ਪਸੰਦ ਨਹੀਂ ਆਇਆ। ਉਹਨਾਂ ਲਈ ਪੁੱਤਰ ਨਾ ਹੋਣਾ ਕੁੱਲ ਦਾ ਅੰਤ ਸੀ। ਜੇ ਸਾਡੇ ਖਾਨਦਾਨ ਦੇ ਵਿੱਚ ਪੁੱਤਰ ਨਾ ਹੋਇਆ ਨਾ, ਤਾਂ ਸਾਡਾ ਵੰਸ਼ ਇੱਥੇ ਹੀ ਖਤਮ ਹੋ ਜਾਵੇਗਾ, ਮਾਂ ਜੀ ਬਾਰ-ਬਾਰ ਇਹੀ ਕਹਿੰਦੀ। ਉਹਨਾਂ ਨੇ ਸੁਰਿੰਦਰ ਨੂੰ ਹਰ ਦਿਨ ਤਾਨੇ ਮਾਰਨੇ ਸ਼ੁਰੂ ਕਰ ਦਿੱਤੇ। ਕਦੇ ਖਾਣੇ ਵਿੱਚ ਨਮਕ ਜ਼ਿਆਦਾ ਹੋਣ ਦੀ ਗੱਲ, ਕਦੇ ਘਰ ਦਾ ਕੰਮ ਠੀਕ ਨਾ ਕਰਨ ਦਾ ਬਹਾਨਾ।
ਹਰ ਛੋਟੀ ਛੋਟੀ ਗੱਲ ਤੇ ਸੁਰਿੰਦਰ ਨੂੰ ਤੰਗ ਕਰਦੀ। ਮਾਂ ਜੀ ਦੀਆਂ ਗੱਲਾਂ ਇੰਨੀਆਂ ਕੌੜੀਆਂ ਸਨ ਕਿ ਸੁਰਿੰਦਰ ਦਾ ਮਨ ਵੀ ਟੁੱਟਣ ਲੱਗਾ, ਪਰ ਵਿਚਾਰੀ ਚੁੱਪ ਰਹਿੰਦੀ ਕਿਉਂਕਿ ਉਹ ਆਪਣੇ ਬੱਚਿਆਂ ਅਤੇ ਪਤੀ ਲਈ ਸਭ ਕੁਝ ਸਹਿਣ ਨੂੰ ਤਿਆਰ ਸੀ। ਹੌਲੀ-ਹੌਲੀ ਮਾਂ ਜੀ ਦੀਆਂ ਗੱਲਾਂ ਦਾ ਅਸਰ ਕਰਤਾਰ ਸਿੰਘ ਤੇ ਵੀ ਪੈਣ ਲੱਗਾ। ਕਰਤਾਰ ਸਿੰਘ ਆਪਣੀ ਮਾਂ ਦਾ ਲਾਡਲਾ ਪੁੱਤਰ ਸੀ। ਉਹ ਮਾਂ ਦੀ ਹਰ ਗੱਲ ਬਿਨਾਂ ਸੋਚੇ ਸਮਝੇ ਮੰਨ ਲੈਂਦਾ ਸੀ। ਮਾਂ ਜੀ ਦੀ ਚਲਾਕੀ ਇੰਨੀ ਸੀ ਕਿ ਉਹ ਸੁਰਿੰਦਰ ਅਤੇ ਕਰਤਾਰ ਦੇ ਵਿਚਕਾਰ ਦਰਾਰ ਪਾ ਦਿੰਦੀ। ਛੋਟੀਆਂ-ਛੋਟੀਆਂ ਗੱਲਾਂ ਤੇ ਕਰਤਾਰ ਸਿੰਘ ਸੁਰਿੰਦਰ ਤੇ ਗੁੱਸਾ ਕਰਨ ਲੱਗਾ। ਕਈ ਵਾਰ ਤਾਂ ਗੁੱਸੇ ਦੇ ਵਿੱਚ ਸੁਰਿੰਦਰ ਤੇ ਹੱਥ ਵੀ ਚੱਕ ਦਿੰਦਾ। ਸੁਰਿੰਦਰ ਦਾ ਦਿਲ ਟੁੱਟਦਾ, ਪਰ ਉਹ ਆਪਣੀਆਂ ਧੀਆਂ ਲਈ ਚੁੱਪ ਰਹਿੰਦੀ। ਉਹ ਸੋਚਦੀ, ਜੇ ਮੈਂ ਟੁੱਟ ਗਈ ਨਾ ਤਾਂ ਮੇਰੀ ਧੀਆਂ ਦਾ ਕੀ ਹੋਵੇਗਾ। ਇੱਕ ਦਿਨ ਮਾਂ ਜੀ ਨੇ ਹੱਦ ਪਾਰ ਕਰ ਦਿੱਤੀ। ਉਹਨਾਂ ਨੇ ਸੁਰਿੰਦਰ ਨੂੰ ਸਾਫ਼ ਕਹਿ ਦਿੱਤਾ, ਤੂੰ ਹੁਣ ਪੁੱਤਰ ਜੰਮ ਨਹੀਂ ਸਕਦੇ ਤਾਂ ਮੈਂ ਆਪਣੇ ਪੁੱਤਰ ਦਾ ਦੂਜਾ ਵਿਆਹ ਕਰਾਵਾਂਗੀ। ਸੁਰਿੰਦਰ ਇਹ ਸੁਣ ਕੇ ਸੁੰਨ ਰਹਿ ਗਈ। ਉਸਨੇ ਮਾਂ ਜੀ ਨੂੰ ਕਿਹਾ, ਮਾਂ ਜੀ, ਅੱਜ ਦੇ ਜ਼ਮਾਨੇ ਵਿੱਚ ਧੀਆਂ ਪੁੱਤਰ ਦਾ ਕੋਈ ਫਰਕ ਨਹੀਂ ਹੈ। ਮੇਰੀ ਧੀਆਂ ਵੀ ਪੜ੍ਹ ਲਿਖ ਕੇ ਪਰਿਵਾਰ ਦਾ ਨਾਮ ਰੋਸ਼ਨ ਕਰਨਗੀਆਂ, ਉਹਨਾਂ ਨੂੰ ਮੌਕਾ ਦਿਓ। ਪਰ ਮਾਂ ਜੀ ਨੇ ਉਸ ਦੀ ਇੱਕ ਨਾ ਸੁਣੀ। ਉਹਨਾਂ ਨੇ ਕਰਤਾਰ ਸਿੰਘ ਦਾ ਦਿਮਾਗ ਇੰਨਾ ਭਰ ਦਿੱਤਾ, ਉਹ ਵੀ ਦੂਜੇ ਵਿਆਹ ਲਈ ਤਿਆਰ ਹੋ ਗਿਆ। ਕਰਤਾਰ ਸਿੰਘ ਨੇ ਸੁਰਿੰਦਰ ਨੂੰ ਕਿਹਾ, ਮੈਂ ਦੂਜਾ ਵਿਆਹ ਕਰਨ ਜਾ ਰਿਹਾ ਹਾਂ, ਇਹ ਮੇਰਾ ਫੈਸਲਾ ਹੈ, ਇਸ ਦੇ ਵਿੱਚ ਤੇਰੀ ਰਾਏ ਦੀ ਕੋਈ ਜ਼ਰੂਰਤ ਨਹੀਂ ਹੈ। ਸੁਰਿੰਦਰ ਨੇ ਲੱਖ ਸਮਝਾਉਣ ਦੀ ਕੋਸ਼ਿਸ਼ ਕੀਤੀ। ਉਸਨੇ ਕਿਹਾ, ਕਰਤਾਰ, ਸਾਡੀਆਂ ਧੀਆਂ ਕਿਸੇ ਤੋਂ ਘੱਟ ਨਹੀਂ ਹਨ, ਉਹਨਾਂ ਨੂੰ ਸਹੀ ਸਿੱਖਿਆ ਅਤੇ ਪਿਆਰ ਦੇ ਦਿਓ, ਇਹ ਸਭ ਕੁਝ ਕਰ ਸਕਦੀਆਂ ਨੇ। ਪਰ ਕਰਤਾਰ ਤੇ ਕੋਈ ਅਸਰ ਨਾ ਹੋਇਆ। ਮਾਂ ਜੀ ਨੇ ਉਸ ਨੂੰ ਇੰਨਾ ਉਕਸਾਇਆ ਕਿ ਉਹ ਸੁਰਿੰਦਰ ਦੀ ਗੱਲ ਸੁਣਨ ਤੋਂ ਤਿਆਰ ਨਹੀਂ ਸੀ। ਅਗਲੇ ਹਫ਼ਤੇ ਹੀ ਮਾਂ ਜੀ ਨੇ ਕਰਤਾਰ ਦਾ ਵਿਆਹ ਰਮਨਦੀਪ ਕੌਰ ਨਾਲ ਕਰਵਾ ਦਿੱਤਾ। ਰਮਨਦੀਪ ਗਰੀਬ ਪਰਿਵਾਰ ਤੋਂ ਸੀ, ਪਰ ਇੰਨੀ ਸੋਹਣੀ ਕਿ ਲੋਕ ਉਸ ਦੀ ਤਾਰੀਫ ਕਰਦੇ ਥੱਕਦੇ ਨਹੀਂ ਸਨ। ਕਰਤਾਰ ਰਮਨਦੀਪ ਦੇ ਪਿਆਰ ਵਿੱਚ ਇੰਨਾ ਡੁੱਬ ਗਿਆ ਕਿ ਉਹ ਸੁਰਿੰਦਰ ਅਤੇ ਆਪਣੀਆਂ ਧੀਆਂ ਨੂੰ ਭੁੱਲ ਗਿਆ। ਰਮਨਦੀਪ ਦੇ ਆਉਣ ਤੋਂ ਬਾਅਦ ਸੁਰਿੰਦਰ ਦੀ ਜ਼ਿੰਦਗੀ ਨਰਕ ਬਣ ਗਈ। ਕਰਤਾਰ ਬਸ ਹੁਣ ਰਮਨਦੀਪ ਦੇ ਆਲੇ ਦੁਆਲੇ ਘੁੰਮਦਾ, ਸੁਰਿੰਦਰ ਅਤੇ ਉਸ ਦੀਆਂ ਧੀਆਂ ਦੇ ਕੋਈ ਖਬਰ ਵੀ ਨਹੀਂ ਲੈਂਦਾ। ਮਾਂ ਜੀ ਵੀ ਹੁਣ ਰਮਨਦੀਪ ਨੂੰ ਆਪਣੀ ਵਹੁਟੀ ਮੰਨਣ ਲੱਗੀ ਅਤੇ ਸੁਰਿੰਦਰ ਨੂੰ ਨੌਕਰਾਣੀ ਵਾਂਗ ਸਮਝਦੀ। ਕਈ ਵਾਰ ਸੁਰਿੰਦਰ ਅਤੇ ਕਰਤਾਰ ਵਿੱਚ ਝਗੜਾ ਹੁੰਦਾ। ਕਰਤਾਰ ਗੁੱਸੇ ਵਿੱਚ ਕਹਿ ਦਿੰਦਾ, ਜੇ ਤੈਨੂੰ ਇਸ ਘਰ ਦੇ ਵਿੱਚ ਇੰਨੀ ਹੀ ਤਕਲੀਫ ਹੈ ਤਾਂ ਕਿਉਂ ਰਹਿਣੀ ਹੈ ਇੱਥੇ, ਚਲੀ ਜਾ ਇੱਥੋਂ। ਸੁਰਿੰਦਰ ਸੁਣ ਕੇ ਚੁੱਪ ਹੋ ਜਾਂਦੀ, ਕਿਉਂਕਿ ਵਿਚਾਰੀ ਦੇ ਕੋਲ ਜਾਣ ਲਈ ਕੋਈ ਵੀ ਟਿਕਾਣਾ ਨਹੀਂ ਸੀ। ਉਸਨੇ ਤਾਂ ਇਸ ਘਰ ਨੂੰ ਹੀ ਆਪਣੇ ਖੂਨ ਪਸੀਨੇ ਨਾਲ ਬਣਾਇਆ ਸੀ। ਹਰ ਇੱਟ ਦੇ ਵਿੱਚ ਉਸ ਦਾ ਪਿਆਰ ਅਤੇ ਮਿਹਨਤ ਸੀ। ਉਹ ਇਸ ਨੂੰ ਭਲਾ ਕਿਵੇਂ ਛੱਡ ਸਕਦੀ ਸੀ? ਇੱਕ ਦਿਨ ਦੀਵਾਲੀ ਦਾ ਤਿਉਹਾਰ ਆ ਗਿਆ। ਮਾਂ ਜੀ ਨੇ ਰਮਨਦੀਪ ਲਈ 5000 ਰੁਪਏ ਦਾ ਸੋਹਣਾ ਸੂਟ ਲਿਆ, ਪਰ ਸੁਰਿੰਦਰ ਲਈ ਸਿਰਫ 500 ਰੁਪਏ ਦਾ ਇੱਕ ਸਧਾਰਨ ਜਿਹਾ ਸੂਟ। ਸੁਰਿੰਦਰ ਦੀਆਂ ਧੀਆਂ ਲਈ ਤਾਂ ਕੁਝ ਵੀ ਨਹੀਂ ਲਿਆ। ਜਦੋਂ ਸੁਰਿੰਦਰ ਨੂੰ ਇਹ ਗੱਲ ਪਤਾ ਲੱਗੀ ਨਾ, ਤਾਂ ਉਸ ਦਾ ਗੁੱਸਾ ਬਿਲਕੁਲ ਫਟ ਗਿਆ। ਉਸਨੇ ਮਾਂ ਜੀ ਨੂੰ ਕਿਹਾ, ਇਹ ਕਿਉਂ ਕਰ ਰਹੇ ਹੋ ਭੇਦਭਾਵ? ਦੀਵਾਲੀ ਤਾਂ ਸਭ ਦੀ ਹੁੰਦੀ ਹੈ, ਜੇ ਕੱਪੜੇ ਲੈਣੇ ਹਨ ਤਾਂ ਸਭ ਲਈ ਲਿਆਉਂਦੇ, ਮੇਰੇ ਲਈ ਕਿਉਂ ਲਏ ਹੋ? ਮੇਰੀ ਧੀਆਂ ਲਈ ਵੀ ਲਿਆਉਣੇ ਸਨ, ਨਹੀਂ ਤਾਂ ਕਿਸੇ ਲਈ ਵੀ ਨਾ ਲਿਆਉਂਦੇ। ਮੇਰੀਆਂ ਧੀਆਂ ਕੀ ਹੁਣ ਪੁਰਾਣੇ ਕੱਪੜੇ ਪਾਉਣਗੀਆਂ? ਮਾਂ ਜੀ ਨੇ ਤਾਨਾ ਮਾਰਿਆ, ਮੇਰੇ ਕੋਲ ਇੰਨੇ ਹੀ ਪੈਸੇ ਸਨ, ਜਦੋਂ ਹੋਣਗੇ ਤਾਂ ਤੇਰੀਆਂ ਧੀਆਂ ਲਈ ਵੀ ਲੈ ਆਵਾਂਗੀ। ਸੁਰਿੰਦਰ ਨੇ ਗੁੱਸੇ ਵਿੱਚ ਜਵਾਬ ਦਿੱਤਾ, ਜਦੋਂ ਪੈਸੇ ਨਹੀਂ ਸਨ ਤਾਂ ਰਮਨਦੀਪ ਲਈ ਆ 5000 ਦਾ ਸੂਟ ਕਿਵੇਂ ਆ ਗਿਆ? ਸਭ ਲਈ ਬਰਾਬਰ ਦਾ ਹੋਣਾ ਚਾਹੀਦਾ ਹੈ। ਸਾਲ ਦੇ ਵਿੱਚ ਇੱਕ ਵਾਰ ਤਿਉਹਾਰ ਆਉਂਦਾ ਹੈ, ਉਸ ਦਿਨ ਵੀ ਮੇਰੀਆਂ ਧੀਆਂ ਪੁਰਾਣੇ ਕੱਪੜੇ ਪਾਣ, ਇਹ ਠੀਕ ਨਹੀਂ ਹੈ। ਮਾਂ ਜੀ ਨੇ ਤੇਵਰ ਵਿਖਾਉਂਦੇ ਹੋਏ ਕਿਹਾ, ਮੇਰੀ ਮਰਜ਼ੀ, ਮੈਂ ਜੋ ਚਾਹਾਂ ਕਰਾਂ, ਤੂੰ ਬੋਲਣ ਵਾਲੀ ਕੌਣ ਹੈ? ਰਮਨਦੀਪ ਨਵੀਂ ਵਹੁਟੀ ਹੈ, ਉਸ ਦੇ ਖਾਣ ਪੀਣ ਮੌਜ ਮਸਤੀ ਦੇ ਦਿਨ ਹਨ। ਤੈਨੂੰ ਕੀ ਹੈ? ਤੂੰ ਵੀ ਤਾਂ ਨਵੀਂ ਨਵੀਂ ਆਈ ਸੀ, ਉਦੋਂ ਮੈਂ ਤੈਨੂੰ 1 ਸਾਲ ਤੱਕ ਕੋਈ ਕੰਮ ਕਰਨ ਨਹੀਂ ਦਿੱਤਾ ਸੀ। ਹੁਣ ਤੂੰ ਜੋ ਸੋਚੇ ਸੋਚ, ਮੈਨੂੰ ਕੋਈ ਫਰਕ ਨਹੀਂ ਪੈਂਦਾ। ਸੁਰਿੰਦਰ ਦਾ ਦਿਲ ਟੁੱਟ ਗਿਆ। ਉਸਨੇ ਕਿਹਾ, ਤਾਂ ਕੀ ਮੈਂ ਹੁਣ ਇਸ ਘਰ ਦੀ ਨੌਕਰਾਣੀ ਹਾਂ? 15 ਸਾਲ ਤੋਂ ਇਸ ਘਰ ਨੂੰ ਸੰਭਾਲ ਰਹੀ ਹਾਂ, ਹਰ ਕੰਮ ਕੀਤਾ ਹੈ ਅਤੇ ਮੈਨੂੰ ਇਹ ਸੁਣਨਾ ਪੈ ਰਿਹਾ ਹੈ। ਹੁਣ ਮੈਂ ਕੁਝ ਨਹੀਂ ਕਰਾਂਗੀ, ਜੋ ਕਰਨਾ ਹੈ ਤੁਸੀਂ ਲੋਕ ਕਰੋ। ਇਹ ਗੱਲ ਸੁਰਿੰਦਰ ਦੇ ਦਿਲ ਵਿੱਚ ਚੁੱਭ ਗਈ। ਉਸਨੇ ਠਾਣ ਲਿਆ ਕਿ ਹੁਣ ਉਹ ਆਪਣੀਆਂ ਧੀਆਂ ਲਈ ਜੀਵੇਗੀ, ਹੁਣ ਉਹਨਾਂ ਦੀ ਜ਼ਿੰਦਗੀ ਨੂੰ ਬਿਹਤਰ ਬਣਾਵੇਗੀ, ਚਾਹੇ ਕੁਝ ਵੀ ਹੋ ਜਾਵੇ। ਉਸੇ ਸ਼ਾਮ ਜਦੋਂ ਕਰਤਾਰ ਨੌਕਰੀ ਤੋਂ ਮੁੜਿਆ ਨਾ, ਤਾਂ ਮਾਂ ਜੀ ਨੇ ਗੱਲਾਂ ਵਿੱਚ ਮਿਰਚ ਮਸਾਲਾ ਲਾ ਕੇ ਸੁਰਿੰਦਰ ਦੀ ਬੁਰਾਈ ਕਰ ਦਿੱਤੀ। ਉਹਨਾਂ ਕਿਹਾ ਵੀ ਸੁਰਿੰਦਰ ਨੇ ਰਮਨਦੀਪ ਨੂੰ ਬੁਰਾ ਭਲਾ ਕਿਹਾ ਹੈ। ਕਰਤਾਰ ਜੋ ਹੁਣ ਅੰਨ੍ਹਾ ਹੋ ਚੁੱਕਿਆ ਸੀ, ਗੁੱਸੇ ਦੇ ਵਿੱਚ ਸੁਰਿੰਦਰ ਕੋਲ ਪਹੁੰਚਿਆ ਅਤੇ ਬੋਲਿਆ, ਸੁਣ, ਜਿਵੇਂ ਮਾਂ ਕਹਿ ਰਹੀ ਹੈ ਉਵੇਂ ਰਹਿ, ਨਹੀਂ ਤਾਂ ਇਹ ਘਰ ਛੱਡ ਕੇ ਚਲੀ ਜਾ। ਸੁਰਿੰਦਰ ਹਰ ਵਾਰ ਕਰਤਾਰ ਦੀਆਂ ਅਜਿਹੀਆਂ ਗੱਲਾਂ ਨੂੰ ਅਣਸੁਣਾ ਕਰ ਦਿੰਦੀ ਸੀ, ਪਰ ਇਸ ਵਾਰ ਉਸ ਦਾ ਸਬਰ ਟੁੱਟ ਗਿਆ। ਉਸਨੇ ਫੈਸਲਾ ਕਰ ਲਿਆ ਕਿ ਹੁਣ ਉਹ ਇਸ ਘਰ ਦੇ ਵਿੱਚ ਨਹੀਂ ਰਹੇਗੀ। ਸੁਰਿੰਦਰ ਨੇ ਕਰਤਾਰ ਨੂੰ ਕਿਹਾ, ਠੀਕ ਹੈ, ਮੈਂ ਜਾ ਰਹੀ ਹਾਂ। ਅੱਜ ਤੋਂ ਮੈਂ ਤੈਨੂੰ ਮਰਿਆ ਸਮਝ ਲਵਾਂਗੀ, ਸੋਚ ਲਵਾਂਗੀ ਮੇਰਾ ਘਰ ਵਾਲਾ ਦੁਨੀਆ ਤੋਂ ਜਾ ਚੁੱਕਿਆ ਹੈ, ਮੈਂ ਹੁਣ ਇੱਕ ਵਿਧਵਾ ਵਾਂਗ ਰਹਾਂਗੀ। ਸੁਰਿੰਦਰ ਨੇ ਆਪਣੀਆਂ ਚਾਰੇ ਧੀਆਂ ਦਾ ਹੱਥ ਫੜਿਆ ਅਤੇ ਘਰੋਂ ਨਿਕਲ ਗਈ। ਜਦੋਂ ਉਹ ਘਰੋਂ ਬਾਹਰ ਨਿਕਲ ਰਹੀ ਸੀ ਨਾ, ਤਾਂ ਉਸ ਨੂੰ ਲੱਗਾ ਵੀ ਜਿਵੇਂ ਕਰਤਾਰ ਉਸ ਨੂੰ ਰੋਕ ਲਵੇਗਾ। ਆਖਿਰਕਾਰ ਇੰਨੇ ਸਾਲਾਂ ਦਾ ਰਿਸ਼ਤਾ ਸੀ, ਇੰਨਾ ਪਿਆਰ ਸੀ ਉਹਨਾਂ ਦੇ ਵਿਚਕਾਰ, ਪਰ ਅਜਿਹਾ ਕੁਝ ਨਹੀਂ ਹੋਇਆ। ਕਰਤਾਰ ਨੇ ਤਾਂ ਉਸ ਨੂੰ ਰੋਕਣ ਦੀ ਕੋਸ਼ਿਸ਼ ਤੱਕ ਨਹੀਂ ਕੀਤੀ। ਸੱਚਾਈ ਇਹ ਸੀ ਕਿ ਰਮਨਦੀਪ ਨੇ ਕਰਤਾਰ ਨੂੰ ਇੰਨਾ ਆਪਣੇ ਵੱਸ ਵਿੱਚ ਕਰ ਲਿਆ ਸੀ ਕਿ ਉਹ ਹੁਣ ਕੁਝ ਨਹੀਂ ਕਰ ਸਕਿਆ। ਸੁਰਿੰਦਰ ਦਾ ਦਿਲ ਟੁੱਟ ਗਿਆ। ਉਹ ਸੋਚ ਰਹੀ ਸੀ ਕਿ ਜਿਸ ਘਰ ਨੂੰ ਉਸਨੇ ਆਪਣੇ ਪਿਆਰ ਨਾਲ ਬਣਾਇਆ, ਉਸ ਨੂੰ ਛੱਡ ਕੇ ਹੁਣ ਕਿੱਥੇ ਜਾਵੇਗੀ। ਸੁਰਿੰਦਰ ਆਪਣੀਆਂ ਧੀਆਂ ਨੂੰ ਲੈ ਕੇ ਮਾਪਿਆਂ ਦੇ ਘਰ ਪਹੁੰਚੀ। ਉੱਥੇ ਉਸਦੇ ਭਰਾਵਾਂ ਨੂੰ ਸਾਰੀ ਗੱਲ ਪਤਾ ਲੱਗੀ। ਬਹੁਤ ਗੁੱਸੇ ਹੋਏ। ਉਹਨਾਂ ਨੇ ਕਿਹਾ, ਦੀਦੀ ਚਲੋ ਜੀਜਾ ਨੂੰ ਸਬਕ ਸਿਖਾਈਏ, ਦੂਜਾ ਵਿਆਹ ਕੀਤਾ ਹੈ ਠੀਕ ਹੈ, ਪਰ ਤੈਨੂੰ ਘਰੋਂ ਕੱਢਣ ਦਾ ਹੱਕ ਕਿਸ ਨੇ ਦੇ ਦਿੱਤਾ? ਸੁਰਿੰਦਰ ਨੇ ਆਪਣੇ ਭਰਾਵਾਂ ਨੂੰ ਸ਼ਾਂਤ ਕਰਦੇ ਕਿਹਾ, ਨਹੀਂ, ਮੈਂ ਖੁਦ ਘਰ ਛੱਡ ਕੇ ਆਈ ਹਾਂ। ਜੇ ਕਰਤਾਰ ਰਮਨਦੀਪ ਨਾਲ ਖੁਸ਼ ਹੈ ਤਾਂ ਉਸ ਨੂੰ ਉੱਥੇ ਰਹਿਣ ਦਿਓ। ਬਸ ਤੁਸੀਂ ਮੇਰੇ ਨਾਲ ਇੰਨਾ ਕਰ ਦਿਓ ਕਿ ਮੈਨੂੰ ਇੱਕ ਕਮਰਾ ਕਿਰਾਏ ਤੇ ਦਵਾ ਦਿਓ, ਇੱਕ ਮਹੀਨੇ ਦਾ ਕਿਰਾਇਆ ਤੁਸੀਂ ਦੇ ਦਿਓ, ਮੈਂ ਨੌਕਰੀ ਲੱਭ ਰਹੀ ਹਾਂ, ਜਿਵੇਂ ਹੀ ਨੌਕਰੀ ਮਿਲੇਗੀ ਮੈਂ ਕਿਰਾਇਆ ਦੇਣ ਲੱਗ ਜਾਵਾਂਗੀ। ਸੁਰਿੰਦਰ ਦੀ ਭਾਬੀ ਨੇ ਕਿਹਾ, ਦੀਦੀ ਤੁਸੀਂ ਬਾਹਰ ਕਿਰਾਏ ਤੇ ਕਿਉਂ ਰਹੋਗੇ? ਜਦੋਂ ਤੱਕ ਨੌਕਰੀ ਨਹੀਂ ਮਿਲਦੀ ਤੁਸੀਂ ਇੱਥੇ ਰਹੋ। ਸੁਰਿੰਦਰ ਨੇ ਅਜਿਹਾ ਹੀ ਕੀਤਾ। ਕੁਝ ਦਿਨਾਂ ਤੋਂ ਬਾਅਦ ਉਸ ਨੂੰ ਇੱਕ ਪ੍ਰਾਈਵੇਟ ਸਕੂਲ ਦੇ ਵਿੱਚ ਪੰਜਾਬੀ ਅਤੇ ਸਮਾਜਿਕ ਵਿਗਿਆਨ ਦੇ ਅਧਿਆਪਕ ਦੀ ਨੌਕਰੀ ਮਿਲ ਗਈ। ਸੁਰਿੰਦਰ ਨੇ ਪੰਜਾਬੀ ਵਿੱਚ BA ਅਤੇ BEd ਕੀਤਾ ਸੀ, ਇਸ ਲਈ ਉਸ ਨੂੰ ਇਹ ਨੌਕਰੀ ਬੜੀ ਆਸਾਨੀ ਦੇ ਨਾਲ ਮਿਲ ਗਈ। ਉਸ ਨੂੰ ਲਗਭਗ 15,000 ਰੁਪਏ ਮਹੀਨੇ ਦੀ ਤਨਖਾਹ ਮਿਲਣ ਲੱਗੀ, ਜੋ ਉਸ ਸਮੇਂ ਇੱਕ ਇਕੱਲੀ ਔਰਤ ਅਤੇ ਉਸ ਦੀ ਧੀਆਂ ਲਈ ਕਾਫੀ ਸੀ। ਸੁਰਿੰਦਰ ਨੇ ਇੱਕ ਛੋਟਾ ਜਿਹਾ ਕਮਰਾ ਕਿਰਾਏ ਤੇ ਲਿਆ ਅਤੇ ਆਪਣੀਆਂ ਧੀਆਂ ਨੂੰ ਉਸੇ ਸਕੂਲ ਦੇ ਵਿੱਚ ਪੜ੍ਹਾਉਣਾ ਸ਼ੁਰੂ ਕਰ ਦਿੱਤਾ। ਸੁਰਿੰਦਰ ਨੇ ਆਪਣੀ ਧੀਆਂ ਨੂੰ ਨਾਮ ਦਿੱਤੇ ਸਨ ਸਿਮਰਨ, ਕਿਰਨ, ਹਰਪ੍ਰੀਤ ਅਤੇ ਜਸਪ੍ਰੀਤ। ਉਹ ਚਾਰੇ ਧੀਆਂ ਆਪਣੀ ਮਾਂ ਦੀ ਤਾਕਤ ਸਨ। ਸੁਰਿੰਦਰ ਨੇ ਉਹਨਾਂ ਨੂੰ ਸਿਖਾਇਆ, ਬੇਟੀਓ, ਜ਼ਿੰਦਗੀ ਦੇ ਵਿੱਚ ਕਦੇ ਹਾਰ ਨਹੀਂ ਮੰਨਣੀ, ਸਾਨੂੰ ਆਪਣੇ ਪੈਰਾਂ ਤੇ ਖੜਨਾ ਸਿੱਖਣਾ ਚਾਹੀਦਾ ਹੈ। ਤੁਸੀਂ ਸਭ ਦੁਨੀਆ ਨੂੰ ਦਿਖਾਓਗੇ ਕਿ ਧੀਆਂ ਕਿਸੇ ਤੋਂ ਘੱਟ ਨਹੀਂ ਹਨ। ਸੁਰਿੰਦਰ ਦੀਆਂ ਧੀਆਂ ਨੇ ਆਪਣੀ ਮਾਂ ਦੀ ਗੱਲ ਨੂੰ ਦਿਲ ਵਿੱਚ ਬਿਠਾ ਲਿਆ। ਉਹ ਸਕੂਲ ਵਿੱਚ ਮਿਹਨਤ ਕਰਦੀਆਂ ਅਤੇ ਰਾਤ ਨੂੰ ਘਰ ਆ ਕੇ ਆਪਣੀ ਮਾਂ ਦੀ ਮਦਦ ਕਰਦੀਆਂ। ਸੁਰਿੰਦਰ ਨੇ ਆਪਣੀ ਤਨਖਾਹ ਵਿੱਚੋਂ ਬਚਤ ਕਰਨੀ ਸ਼ੁਰੂ ਕੀਤੀ ਤਾਂ ਜੋ ਆਪਣੀ ਧੀਆਂ ਨੂੰ ਵਧੀਆ ਸਿੱਖਿਆ ਦੇ ਸਕੇ। ਇੱਧਰ ਕਰਤਾਰ ਦੀ ਜ਼ਿੰਦਗੀ ਵਿੱਚ ਸਭ ਕੁਝ ਬਦਲ ਗਿਆ। ਰਮਨਦੀਪ ਨੇ ਇੱਕ ਪੁੱਤਰ ਨੂੰ ਜਨਮ ਦਿੱਤਾ।
ਜਿਸ ਦਾ ਨਾਮ ਉਹਨਾਂ ਨੇ ਰਣਜੀਤ ਸਿੰਘ ਰੱਖਿਆ। ਜਦੋਂ ਸੁਰਿੰਦਰ ਨੂੰ ਇਹ ਖਬਰ ਮਿਲੀ ਨਾ, ਤਾਂ ਉਸ ਦਾ ਮਨ ਹੋਇਆ ਉਹ ਕਰਤਾਰ ਅਤੇ ਰਮਨਦੀਪ ਦੇ ਪੁੱਤਰ ਨੂੰ ਤੋਹਫਾ ਦੇਣ ਜਾਵੇ। ਆਖਿਰਕਾਰ ਉਹ ਬੱਚਾ ਉਸ ਦਾ ਵੀ ਤਾਂ ਕੁਝ ਲੱਗਦਾ ਹੈ। ਪਰ ਉਸ ਦੀ ਵੱਡੀ ਧੀ ਸਿਮਰਨ ਨੇ ਉਸ ਨੂੰ ਰੋਕ ਲਿਆ। ਉਸਨੇ ਕਿਹਾ, ਮਾਂ, ਤੁਸੀਂ ਕਿਹੋ ਜਿਹੀ ਔਰਤ ਹੋ ਜਿਸ ਘਰ ਨੇ ਸਾਨੂੰ ਇੱਕ ਵਾਰ ਵੀ ਵਾਪਸ ਨਹੀਂ ਸੱਦਿਆ, ਜਿਸ ਪਾਪਾ ਨੇ ਸਾਡਾ ਹਾਲ ਤੱਕ ਨਹੀਂ ਪੁੱਛਿਆ, ਅਸੀਂ ਮਰਦੇ ਹਾਂ ਜਾਂ ਜਿਉਂਦੇ, ਤੁਸੀਂ ਉਹਨਾਂ ਲਈ ਚਿੰਤਾ ਕਰਦੇ ਹੋ। ਸੁਰਿੰਦਰ ਨੇ ਕਿਹਾ, ਸਿਮਰਨ, ਤੂੰ ਹਾਲੇ ਛੋਟੀ ਹੈ, ਤੂੰ ਪਿਆਰ ਨਹੀਂ ਸਮਝਦੀ। ਮੈਂ ਕਰਤਾਰ ਨਾਲ 15 ਸਾਲ ਬਿਤਾਏ ਹਨ, ਉਸ ਨੂੰ ਭੁੱਲਣਾ ਇੰਨਾ ਆਸਾਨ ਨਹੀਂ ਹੈ। ਸਿਮਰਨ ਨੇ ਜਵਾਬ ਦਿੱਤਾ, ਮਾਂ, ਪਾਪਾ ਨੇ ਵੀ ਤਾਂ ਤੁਹਾਡੇ ਨਾਲ 15 ਸਾਲ ਬਿਤਾਏ ਹਨ, ਫਿਰ ਉਹ ਤਾਂ ਸਾਨੂੰ ਕਿਵੇਂ ਭੁੱਲ ਗਏ? ਸੁਰਿੰਦਰ ਚੁੱਪ ਹੋ ਗਈ। ਉਸਨੇ ਫੈਸਲਾ ਕੀਤਾ ਕਿ ਹੁਣ ਉਹ ਸਿਰਫ ਆਪਣੀ ਧੀਆਂ ਲਈ ਜੀਵੇਗੀ। ਸਮਾਂ ਬੀਤਦਾ ਗਿਆ। ਸੁਰਿੰਦਰ ਅਤੇ ਉਸ ਦੀਆਂ ਧੀਆਂ ਨੇ ਆਪਣੀ ਜ਼ਿੰਦਗੀ ਨੂੰ ਨਵਾਂ ਮੋੜ ਦਿੱਤਾ। ਸਿਮਰਨ ਹੁਣ ਇੱਕ ਨਾਮੀ ਡਾਕਟਰ ਬਣ ਚੁੱਕੀ ਸੀ, ਜਿਸ ਦੀ ਆਪਣੀ ਕਲੀਨਿਕ ਸੀ ਅਤੇ ਲੱਖਾਂ ਰੁਪਏ ਦੀ ਕਮਾਈ ਸੀ। ਕਿਰਨ ਨੇ ਇੰਜੀਨੀਅਰਿੰਗ ਵਿੱਚ ਵੱਡੀ ਨੌਕਰੀ ਹਾਸਲ ਕੀਤੀ ਅਤੇ ਉਸ ਦੀ ਤਨਖਾਹ ਨਾਲ ਉਸਨੇ ਆਪਣਾ ਇੱਕ ਛੋਟਾ ਜਿਹਾ ਫਲੈਟ ਖਰੀਦ ਲਿਆ ਸੀ। ਹਰਪ੍ਰੀਤ ਸਰਕਾਰੀ ਅਧਿਆਪਕ ਬਣ ਗਈ ਅਤੇ ਉਸ ਦੀ ਨੌਕਰੀ ਦੀ ਸਥਿਰਤਾ ਨੇ ਪਰਿਵਾਰ ਨੂੰ ਮਜ਼ਬੂਤੀ ਦਿੱਤੀ। ਜਸਪ੍ਰੀਤ ਨੇ ਸੰਗੀਤ ਵਿੱਚ ਨਾਮ ਕਮਾਇਆ ਅਤੇ ਉਸ ਦੇ ਕੀਰਤਨ ਦੀਆਂ ਰਿਕਾਰਡਿੰਗ ਉਸ ਨੂੰ ਨਾ ਸਿਰਫ ਸ਼ੋਹਰਤ ਸਗੋਂ ਚੰਗੀ ਕਮਾਈ ਵੀ ਦਿੱਤੀ। ਸੁਰਿੰਦਰ ਕੌਰ ਨੂੰ ਆਪਣੀ ਧੀਆਂ ਤੇ ਮਾਣ ਸੀ। ਉਹ ਅਕਸਰ ਆਪਣੀ ਧੀਆਂ ਨਾਲ Gurudwara Joda Sahib ਜਾਂਦੀ, ਜਿੱਥੇ ਉਹ ਸਭ ਸੇਵਾ ਕਰਦੇ ਅਤੇ ਗੁਰੂ ਜੀ ਦੀ ਕਿਰਪਾ ਲਈ ਅਰਦਾਸ ਕਰਦੇ। ਇੱਧਰ ਦੂਜੇ ਪਾਸੇ ਕਰਤਾਰ ਸਿੰਘ ਦੀ ਜ਼ਿੰਦਗੀ ਵਿੱਚ ਸਭ ਕੁਝ ਬਦਲ ਗਿਆ। ਉਸ ਨੂੰ ਇੱਕ ਭਿਆਨਕ ਬਿਮਾਰੀ ਨੇ ਜਕੜ ਲਿਆ, ਕੈਂਸਰ। ਡਾਕਟਰਾਂ ਨੇ ਉਸ ਨੂੰ ਦੱਸਿਆ ਕਿ ਇਲਾਜ ਲਈ ਘੱਟੋ-ਘੱਟ 15 ਲੱਖ ਰੁਪਏ ਚਾਹੀਦੇ ਹਨ, ਪਰ ਕਰਤਾਰ ਕੋਲ ਇੰਨੇ ਪੈਸੇ ਨਹੀਂ ਸਨ। ਉਸ ਦੀ ਜ਼ਮੀਨ ਪਹਿਲਾਂ ਹੀ ਵਿਕ ਚੁੱਕੀ ਸੀ ਅਤੇ ਘਰ ਦੇ ਹਾਲਾਤ ਇੰਨੇ ਖਰਾਬ ਸਨ ਕਿ ਖਾਣ ਪੀਣ ਦਾ ਵੀ ਜੁਗਾੜ ਨਹੀਂ ਸੀ। ਰਮਨਦੀਪ ਰੋਜ਼ ਰੋ ਰੋ ਕੇ ਆਪਣੇ ਘਰ ਵਾਲੇ ਦੀ ਸਿਹਤ ਲਈ ਅਰਦਾਸ ਕਰਦੀ, ਪਰ ਕੋਈ ਹੱਲ ਨਹੀਂ ਸੀ। ਕਰਤਾਰ ਦਾ ਪੁੱਤਰ ਰਣਜੀਤ, ਜੋ ਚੰਡੀਗੜ੍ਹ ਦੇ ਵਿੱਚ ਇੰਜੀਨੀਅਰ ਸੀ, ਉਸਨੇ ਵੀ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ। ਉਸਨੇ ਕਿਹਾ, ਮੇਰੇ ਕੋਲ ਆਪਣੇ ਘਰ ਦਾ ਖਰਚਾ ਚਲਾਉਣ ਲਈ ਪੈਸੇ ਨਹੀਂ ਹਨ, ਮੈਂ ਕੀ ਕਰ ਸਕਦਾ ਹਾਂ? ਰਣਜੀਤ ਦੀ ਇਸ ਬੇਰੁਖੀ ਨੇ ਕਰਤਾਰ ਅਤੇ ਰਮਨਦੀਪ ਦਾ ਦਿਲ ਤੋੜ ਦਿੱਤਾ। ਕਰਤਾਰ ਦੀ ਸਿਹਤ ਦਿਨੋਂ ਦਿਨ ਖਰਾਬ ਹੁੰਦੀ ਗਈ। ਉਸ ਦੇ ਸਰੀਰ ਵਿੱਚ ਤਾਕਤ ਨਹੀਂ ਸੀ ਅਤੇ ਉਸ ਨੂੰ ਲੱਗਦਾ ਸੀ ਕਿ ਹੁਣ ਉਸ ਦੀ ਜ਼ਿੰਦਗੀ ਦੇ ਦਿਨ ਬੜੇ ਗਿਣੇ ਚੁਣੇ ਰਹਿੰਦੇ ਹਨ। ਇੱਕ ਦਿਨ ਪਿੰਡ ਦੇ ਕੁਝ ਬਜ਼ੁਰਗਾਂ ਨੇ ਰਮਨਦੀਪ ਨੂੰ ਸਲਾਹ ਦਿੱਤੀ, ਬੇਟੀ, ਤੁਸੀਂ ਕਰਤਾਰ ਨੂੰ Gurudwara Joda Sahib ਲੈ ਕੇ ਜਾਓ। ਉੱਥੇ ਗੁਰੂ ਅਮਰਦਾਸ ਜੀ ਦੀ ਪਵਿੱਤਰ ਜੋੜੀ ਹੈ, ਜਿਸ ਦੇ ਦਰਸ਼ਨ ਨਾਲ ਭਿਆਨਕ ਬਿਮਾਰੀਆਂ ਦੂਰ ਹੋ ਜਾਂਦੀਆਂ ਹਨ। ਜੇ ਸੱਚੇ ਦਿਲ ਨਾਲ ਅਰਦਾਸ ਕੀਤੀ ਜਾਵੇ, ਜੋੜਾ ਸਾਹਿਬ ਮੱਥੇ ਨੂੰ ਛੁਆਇਆ ਜਾਵੇ ਨਾ, ਤਾਂ ਗੁਰੂ ਜੀ ਦੀ ਕਿਰਪਾ ਜ਼ਰੂਰ ਹੁੰਦੀ ਹੈ। ਰਮਨਦੀਪ ਨੇ ਇਹ ਸੁਣ ਕੇ ਆਪਣੇ ਘਰ ਵਾਲੇ ਨੂੰ ਦੱਸਿਆ, ਕਰਤਾਰ ਜਿਸ ਨੂੰ ਹੁਣ ਕੋਈ ਹੋਰ ਰਾਹ ਨਹੀਂ ਸੀ ਦਿਸ ਰਿਹਾ। ਉਸਨੇ ਸੋਚਿਆ, ਜੇ ਗੁਰੂ ਜੀ ਦੀ ਕਿਰਪਾ ਨਾਲ ਮੇਰੀ ਬਿਮਾਰੀ ਦੂਰ ਹੋ ਸਕਦੀ ਹੈ ਤਾਂ ਮੈਂ ਜ਼ਰੂਰ ਜਾਵਾਂਗਾ। ਮੇਰੇ ਕੋਲ ਨਾ ਤਾਂ ਪੈਸੇ ਨੇ, ਨਾ ਕੋਈ ਸਹਾਰਾ। ਗੁਰੂ ਜੀ ਹੀ ਮੇਰੀ ਆਖਰੀ ਉਮੀਦ ਹਨ। ਇੱਕ ਸ਼ਾਮ ਕਰਤਾਰ ਅਤੇ ਰਮਨਦੀਪ Gurudwara Joda Sahib ਪਹੁੰਚੇ। ਕਰਤਾਰ ਦੀ ਹਾਲਾਤ ਇੰਨੀ ਖਰਾਬ ਸੀ, ਉਹ ਢੰਗ ਨਾਲ ਚੱਲ ਵੀ ਨਹੀਂ ਸਕਦਾ। ਰਮਨਦੀਪ ਨੇ ਉਸ ਨੂੰ ਸਹਾਰਾ ਦਿੱਤਾ ਅਤੇ ਗੁਰਦੁਆਰੇ ਦੇ ਅੰਦਰ ਲੈ ਗਈ। ਉੱਥੇ ਉਹਨਾਂ ਨੇ ਗੁਰੂ ਸਾਹਿਬ ਦੀ ਪਵਿੱਤਰ ਜੋੜੀ ਦੇ ਦਰਸ਼ਨ ਕੀਤੇ ਅਤੇ ਸੱਚੇ ਦਿਲ ਨਾਲ ਅਰਦਾਸ ਕੀਤੀ, ਹੇ ਗੁਰੂ ਅਮਰਦਾਸ ਜੀ, ਸਾਡੇ ਤੇ ਕਿਰਪਾ ਕਰੋ, ਮੇਰੇ ਘਰ ਵਾਲੇ ਦੀ ਇਸ ਭਿਆਨਕ ਬਿਮਾਰੀ ਨੂੰ ਦੂਰ ਕਰ ਦਿਓ। ਸਾਡੇ ਕੋਲ ਨਾ ਤਾਂ ਪੈਸੇ ਹਨ, ਨਾ ਹੀ ਕੋਈ ਸਹਾਰਾ। ਤੁਸੀਂ ਹੀ ਸਾਡੀ ਆਖਰੀ ਉਮੀਦ ਹੋ। ਸਾਡੀ ਇੱਕੋ ਇੱਕ ਔਲਾਦ ਨੇ, ਪੁੱਤਰ ਨੇ, ਜਿਸ ਲਈ ਅਸੀਂ ਇੰਨੀ ਮਿਹਨਤ ਕੀਤੀ, ਉਹ ਵੀ ਹੁਣ ਆਪਣੀ ਪਤਨੀ ਨਾਲ ਚੰਡੀਗੜ੍ਹ ਰਹਿੰਦਾ ਹੈ, ਸਾਡੀ ਸਾਰ ਨਹੀਂ ਲੈਂਦਾ। ਅਰਦਾਸ ਕਰਦੇ ਸਮੇਂ ਕਰਤਾਰ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਅਤੇ ਉਸ ਦੇ ਦਿਲ ਵਿੱਚ ਇੱਕ ਅਜੀਬ ਜਿਹਾ ਸਕੂਨ ਸੀ। ਉਸ ਸਮੇਂ ਸੁਰਿੰਦਰ ਅਤੇ ਉਸ ਦੀਆਂ ਧੀਆਂ Gurudwara Joda Sahib ਆਈਆਂ ਹੋਈਆਂ ਸਨ। ਉਹ ਲੰਗਰ ਵਾਲੇ ਹਾਲ ਵਿੱਚ ਸੇਵਾ ਕਰ ਰਹੀਆਂ ਸਨ। ਸੁਰਿੰਦਰ ਨੂੰ ਪਤਾ ਨਹੀਂ ਸੀ ਕਿ ਕਰਤਾਰ ਇੱਥੇ ਆਇਆ ਹੋਇਆ ਹੈ, ਪਰ ਜਿਵੇਂ ਹੀ ਉਸਨੇ ਗੁਰਦੁਆਰੇ ਦੇ ਦਰਵਾਜ਼ੇ ਵੱਲ ਦੇਖਿਆ, ਉਸ ਦੀ ਨਜ਼ਰ ਇੱਕ ਕਮਜ਼ੋਰ ਆਦਮੀ ਤੇ ਪਈ, ਜਿਸ ਨੂੰ ਇੱਕ ਬੁੱਢੀ ਔਰਤ ਸਹਾਰਾ ਦੇ ਰਹੀ ਸੀ। ਸੁਰਿੰਦਰ ਦਾ ਦਿਲ ਧੜਕ ਰਿਹਾ ਸੀ। ਉਸਨੇ ਆਪਣੀ ਧੀਆਂ ਨੂੰ ਕਿਹਾ, ਇਹ ਆਦਮੀ ਜਾਣਿਆ ਪਹਿਚਾਣਿਆ ਲੱਗ ਰਿਹਾ ਹੈ, ਮੈਨੂੰ ਦੇਖਣ ਦਿਓ। ਜਿਵੇਂ ਹੀ ਸੁਰਿੰਦਰ ਨੇੜੇ ਗਈ ਨਾ, ਤਾਂ ਉਸ ਨੂੰ ਅਹਿਸਾਸ ਹੋਇਆ, ਇਹ ਤਾਂ ਕਰਤਾਰ ਸਿੰਘ ਹੈ। ਉਸ ਦੇ ਹਾਲਾਤ ਦੇਖ ਕੇ ਸੁਰਿੰਦਰ ਦਾ ਦਿਲ ਪਿਘਲ ਗਿਆ। ਉਸਨੇ ਰਮਨਦੀਪ ਨੂੰ ਪੁੱਛਿਆ, ਇਹ ਕੀ ਹੋ ਗਿਆ? ਇਹਨਾਂ ਦੇ ਹਾਲਾਤ ਇਹੋ ਜਿਹੇ ਕਿਵੇਂ ਬਣ ਗਏ? ਰਮਨਦੀਪ ਨੇ ਰੋਂਦੇ ਹੋਏ ਸਾਰੀ ਗੱਲ ਦੱਸੀ ਕਿ ਕਰਤਾਰ ਨੂੰ ਤਾਂ ਕੈਂਸਰ ਹੋ ਗਿਆ ਹੈ, ਰਣਜੀਤ ਨੇ ਮਦਦ ਕਰਨ ਤੋਂ ਇਨਕਾਰ ਕਰ ਦਿੱਤੀ ਹੈ ਅਤੇ ਉਹਨਾਂ ਕੋਲ ਕਿਸੇ ਵੱਡੇ ਹਸਪਤਾਲ ਦੇ ਵਿੱਚ ਇਲਾਜ ਕਰਾਉਣ ਦੇ ਪੈਸੇ ਨਹੀਂ ਹਨ, ਇਸ ਲਈ ਉਹ ਗੁਰੂ ਜੀ ਦੀ ਸ਼ਰਨ ਵਿੱਚ ਆਏ ਨੇ। ਸੁਰਿੰਦਰ ਨੇ ਇਹ ਸੁਣ ਕੇ ਆਪਣੀ ਧੀਆਂ ਵੱਲ ਦੇਖਿਆ। ਸਿਮਰਨ, ਜੋ ਇੱਕ ਡਾਕਟਰ ਸੀ, ਉਸਨੇ ਤੁਰੰਤ ਕਿਹਾ, ਮਾਂ, ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹਾਂ। ਮੇਰੇ ਕੋਲ ਕਲੀਨਿਕ ਹੈ ਅਤੇ ਅਸੀਂ ਪੈਸੇ ਵੀ ਦੇ ਸਕਦੇ ਹਾਂ। ਸੁਰਿੰਦਰ ਨੇ ਸਹਿਮਤੀ ਵਿੱਚ ਸਿਰ ਹਿਲਾਇਆ, ਠੀਕ ਹੈ, ਅਸੀਂ ਇਹਨਾਂ ਨੂੰ ਲੁਧਿਆਣੇ ਦੇ ਕਿਸੇ ਵੱਡੇ ਹਸਪਤਾਲ ਲੈ ਕੇ ਜਾਵਾਂਗੇ। ਗੁਰੂ ਜੀ ਦੀ ਕਿਰਪਾ ਨਾਲ ਸਭ ਠੀਕ ਹੋ ਜਾਵੇਗਾ। ਸਿਮਰਨ ਨੇ ਕਿਹਾ, ਪਾਪਾ, ਹੁਣ ਤੁਸੀਂ ਆਰਾਮ ਕਰੋ, ਅਸੀਂ ਸਭ ਮਿਲ ਕੇ ਘਰ ਦਾ ਖਰਚਾ ਚਲਾਵਾਂਗੇ। ਰਮਨਦੀਪ ਆਂਟੀ, ਤੁਸੀਂ ਸਾਡੀ ਮਾਂ ਵਰਗੇ ਹੋ, ਅਸੀਂ ਸਭ ਨੂੰ ਇੱਕ ਪਰਿਵਾਰ ਵਾਂਗ ਜੋੜ ਕੇ ਰੱਖਾਂਗੇ। ਮਾਂ ਜੀ, ਜਿਹੜੀ ਸਾਰੀ ਜ਼ਿੰਦਗੀ ਪੁੱਤਰ ਦੀ ਖਵਾਇਸ਼ ਵਿੱਚ ਅੰਨ੍ਹੀ ਹੋ ਚੁੱਕੀ ਸੀ, ਹੁਣ ਬਦਲ ਚੁੱਕੀ ਸੀ। ਉਸਨੇ ਸੁਰਿੰਦਰ ਨੂੰ ਗਲੇ ਨਾਲ ਲਗਾਇਆ, ਬੇਟੀ, ਮੈਂ ਤੇਰੇ ਨਾਲ ਬਹੁਤ ਗਲਤ ਕੀਤਾ ਹੈ। ਮੈਂ ਸੋਚਦੀ ਸਾਂ ਕਿ ਪੁੱਤਰ ਹੀ ਸਭ ਕੁਝ ਹੁੰਦਾ ਹੈ, ਪਰ ਅੱਜ ਮੈਨੂੰ ਅਹਿਸਾਸ ਹੋਇਆ ਕਿ ਧੀਆਂ ਹੀ ਪਰਿਵਾਰ ਦੀ ਅਸਲ ਸ਼ਾਨ ਨੇ। ਮੈਨੂੰ ਮਾਫ ਕਰ ਦਿਓ। ਇਹ ਸਭ ਦੇਖ ਕੇ ਕਰਤਾਰ ਦਾ ਦਿਲ ਪਿਘਲ ਗਿਆ। ਉਹ ਸੋਚਣ ਲੱਗਾ, ਜਿਸ ਸੁਰਿੰਦਰ ਨੂੰ ਉਸਨੇ ਘਰੋਂ ਕੱਢ ਦਿੱਤਾ ਸੀ, ਜਿਸ ਨੂੰ ਉਸਨੇ 20 ਸਾਲ ਤੱਕ ਦੇਖਿਆ ਨਹੀਂ, ਨਾ ਪੁੱਛਿਆ, ਉਹੀ ਸੁਰਿੰਦਰ ਅੱਜ ਉਸ ਦੀ ਜਾਨ ਬਚਾਉਣ ਲਈ ਆਈ ਸੀ। ਉਸ ਨੂੰ ਗੁਰੂ ਅਮਰਦਾਸ ਜੀ ਦੀ ਗੱਲ ਯਾਦ ਆਈ ਕਿ ਸੱਚਾ ਸਿੱਖ ਉਹੀ ਹੈ ਜੋ ਦੂਜਿਆਂ ਦੇ ਦੁੱਖ ਨੂੰ ਆਪਣਾ ਸਮਝੇ ਅਤੇ ਸੇਵਾ ਨਾਲ ਜ਼ਿੰਦਗੀ ਜੀਵੇ। ਕਰਤਾਰ ਨੇ ਸੁਰਿੰਦਰ ਦੇ ਸਾਹਮਣੇ ਹੱਥ ਜੋੜ ਲਏ ਅਤੇ ਕਿਹਾ, ਸੁਰਿੰਦਰ, ਮੈਂ ਤੇਰੇ ਲਈ ਕਦੇ ਵੀ ਚੰਗਾ ਪਤੀ ਨਹੀਂ ਬਣ ਸਕਿਆ। ਮੈਂ ਆਪਣੀ ਮਾਂ ਦੀਆਂ ਗੱਲਾਂ ਵਿੱਚ ਆ ਕੇ ਅੰਨ੍ਹਾ ਹੋ ਗਿਆ ਸੀ, ਪਰ ਅੱਜ ਮੈਂ ਤੇਰੇ ਅੱਗੇ ਸਿਰ ਝੁਕਾਇਆ ਹੈ, ਤੂੰ ਸਾਡੇ ਪਰਿਵਾਰ ਨੂੰ ਫਿਰ ਤੋਂ ਜੋੜ ਦਿੱਤਾ। ਸੁਰਿੰਦਰ ਨੇ ਮੁਸਕਰਾਉਂਦਿਆਂ ਕਿਹਾ, ਕਰਤਾਰ, ਮੈਂ ਤੈਨੂੰ ਕਦੇ ਵੀ ਗਲਤ ਨਹੀਂ ਸਮਝਿਆ। ਮੈਂ ਜਾਣਦੀ ਸਾਂ ਕਿ ਇੱਕ ਦਿਨ ਸੱਚ ਸਾਹਮਣੇ ਆਵੇਗਾ। ਗੁਰੂ ਜੀ ਦੀ ਕਿਰਪਾ ਨਾਲ ਅਸੀਂ ਸਭ ਇਕੱਠੇ ਹੋਏ ਹਾਂ। ਹੁਣ ਸਾਨੂੰ ਪੁਰਾਣੀਆਂ ਗੱਲਾਂ ਨੂੰ ਭੁੱਲ ਕੇ ਅੱਗੇ ਵਧਣਾ ਚਾਹੀਦਾ ਹੈ। ਇਸ ਤੋਂ ਬਾਅਦ ਸਾਰੇ ਪਰਿਵਾਰ ਨੇ ਫੈਸਲਾ ਕੀਤਾ ਕਿ ਉਹ ਦੁਬਾਰਾ Gurudwara Joda Sahib ਜਾਣਗੇ, ਅਰਦਾਸ ਕਰਨਗੇ ਅਤੇ ਗੁਰੂ ਮਹਾਂ ਅਮਰਦਾਸ ਜੀ ਦੀ ਸ਼ੁਕਰਾਨਾ ਕਰਨਗੇ। ਸਮਾਂ ਬੀਤਿਆ। ਇੱਕ ਸ਼ਾਮ ਜਦੋਂ ਸੂਰਜ ਡੁੱਬ ਰਿਹਾ ਸੀ, ਸਾਰਾ ਪਰਿਵਾਰ Gurudwara Joda Sahib ਪਹੁੰਚਿਆ। ਹੁਣ ਕਰਤਾਰ ਦੇ ਹਾਲਾਤ ਪਹਿਲਾਂ ਨਾਲੋਂ ਕਾਫੀ ਬਿਹਤਰ ਸਨ। ਐਸੇ ਦਾ ਹੀ ਸ਼ੁਕਰਾਨਾ ਕਰਨ ਸਭ ਇੱਥੇ ਆਏ ਸਨ। ਸਰੋਵਰ ਦੇ ਕੰਢੇ ਖੜੇ ਹੋ ਕੇ ਸੁਰਿੰਦਰ ਨੇ ਅਰਦਾਸ ਕੀਤੀ, ਹੇ ਗੁਰੂ ਅਮਰਦਾਸ ਜੀ, ਤੁਸੀਂ ਸਾਨੂੰ ਸਿਖਾਇਆ ਹੈ ਕਿ ਸੇਵਾ ਅਤੇ ਪਿਆਰ ਨਾਲ ਜ਼ਿੰਦਗੀ ਜਿੱਤੀ ਜਾ ਸਕਦੀ ਹੈ। ਤੁਹਾਡੀ ਕਿਰਪਾ ਨਾਲ ਅਸੀਂ ਸਭ ਦੁਬਾਰਾ ਇਕੱਠੇ ਹੋਏ ਹਾਂ। ਸਾਡੇ ਪਰਿਵਾਰ ਨੂੰ ਹਮੇਸ਼ਾ ਇੰਜ ਹੀ ਜੋੜੇ ਰੱਖਣਾ। ਉਸੇ ਸਮੇਂ ਜਸਪ੍ਰੀਤ ਨੇ ਇੱਕ ਸੋਹਣਾ ਕੀਰਤਨ ਗਾਇਆ, ਤੂੰ ਸਾਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਪ੍ਰਵਾਨ। ਸੰਗਤ ਵੀ ਕੀਰਤਨ ਵਿੱਚ ਸ਼ਾਮਲ ਹੋ ਗਈ। ਗੁਰਦੁਆਰੇ ਦੇ ਚਿੱਟੇ ਮਾਰਬਲ ਦੀਆਂ ਕੰਧਾਂ ਵਿੱਚ ਗੁਰਬਾਣੀ ਦੀ ਗੂੰਜ ਫੈਲ ਗਈ। ਲੰਗਰ ਵਾਲੇ ਹਾਲ ਵਿੱਚ ਸਾਰਾ ਪਰਿਵਾਰ ਇਕੱਠਾ ਬੈਠਾ। ਸੁਰਿੰਦਰ ਅਤੇ ਰਮਨਦੀਪ ਨੇ ਮਿਲ ਕੇ ਸੰਗਤ ਨੂੰ ਲੰਗਰ ਪਰੋਸਿਆ। ਸਿਮਰਨ, ਕਿਰਨ, ਹਰਪ੍ਰੀਤ ਅਤੇ ਜਸਪ੍ਰੀਤ ਨੇ ਵੀ ਸੇਵਾ ਕੀਤੀ। ਕਰਤਾਰ ਅਤੇ ਮਾਂ ਜੀ ਇਹ ਸਭ ਦੇਖ ਕੇ ਖੁਸ਼ੀ ਨਾਲ ਭਰ ਗਏ। ਕਰਤਾਰ ਨੇ ਸੋਚਿਆ, ਇਹ ਲੰਗਰ ਜੋ ਗੁਰੂ ਅਮਰਦਾਸ ਜੀ ਨੇ ਸ਼ੁਰੂ ਕੀਤਾ, ਅੱਜ ਮੇਰੇ ਪਰਿਵਾਰ ਨੂੰ ਜੋੜ ਰਿਹਾ ਹੈ। ਇਸ ਲੰਗਰ ਵਿੱਚ ਬੈਠ ਕੇ ਸਭ ਬਰਾਬਰ ਹੋ ਜਾਂਦੇ ਹਨ, ਚਾਹੇ ਧੀ ਹੋਵੇ ਚਾਹੇ ਪੁੱਤਰ। ਉਸ ਨੂੰ ਅਹਿਸਾਸ ਹੋਇਆ ਕਿ ਉਸ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਗਲਤੀ ਇਹ ਸੋਚ ਕੇ ਹੋਈ ਕਿ ਧੀਆਂ ਪੁੱਤਰਾਂ ਤੋਂ ਘੱਟ ਨੇ। ਇਸ ਤੋਂ ਬਾਅਦ ਪਰਿਵਾਰ ਨੇ ਵੱਡੀ ਨਵੀਂ ਸ਼ੁਰੂਆਤ ਕੀਤੀ। ਸੁਰਿੰਦਰ ਅਤੇ ਰਮਨਦੀਪ ਹੁਣ ਦੂਜੇ ਦੀਆਂ ਸਹੇਲੀਆਂ ਵਰਗੀਆਂ ਬਣ ਗਈਆਂ। ਉਹ ਇਕੱਠਿਆਂ ਘਰ ਦੇ ਕੰਮ ਸੰਭਾਲਦੀਆਂ, ਇਕੱਠੇ ਹੱਸਦੀਆਂ, ਇਕੱਠੇ ਰੋਂਦੀਆਂ। ਸੁਰਿੰਦਰ ਦੀਆਂ ਧੀਆਂ ਨੇ ਰਣਜੀਤ ਨੂੰ ਵੀ ਆਪਣਾ ਭਰਾ ਮੰਨ ਲਿਆ। ਰਣਜੀਤ, ਜਿਸ ਨੂੰ ਹੁਣ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ, ਉਸਨੇ ਆਪਣੇ ਮਾਤਾ-ਪਿਤਾ ਨਾਲ ਸਮਾਂ ਬਿਤਾਉਣਾ ਸ਼ੁਰੂ ਕਰ ਦਿੱਤਾ। ਉਸਨੇ ਵਾਅਦਾ ਕੀਤਾ ਕਿ ਹੁਣ ਉਹ ਕਦੇ ਵੀ ਆਪਣੇ ਮਾਤਾ-ਪਿਤਾ ਨੂੰ ਇਕੱਲਾ ਨਹੀਂ ਛੱਡੇਗਾ। ਸਮਾਂ ਬੀਤਦਾ ਗਿਆ। ਇੱਕ ਸਾਲ ਬਾਅਦ ਸਾਰਾ ਪਰਿਵਾਰ ਫਿਰ ਤੋਂ ਐਸੇ ਤਰ੍ਹਾਂ Gurudwara Joda Sahib ਆਇਆ, ਸ਼ੁਕਰਾਨਾ ਕੀਤਾ। ਹਾਂਜੀ ਸਾਧ ਸੰਗਤ ਜੀ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਇਹ ਕਹਾਣੀ? ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਤੁਸੀਂ WhatsApp ਦੇ ਉੱਪਰ ਇਸ video ਨੂੰ ਸਾਂਝਾ ਵੀ ਕਰ ਸਕਦੇ ਹੋ। ਕਮੈਂਟ ਦੇ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਲਿਖਣਾ ਨਾ ਭੁੱਲਣਾ, ਵਾਹਿਗੁਰੂ ਜੀ ਲਿਖਿਓ। ਹਾਂਜੀ ਸਾਧ ਸੰਗਤ ਜੀ, ਦਿਓ ਜੀ ਸਾਨੂੰ ਇਜਾਜ਼ਤ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।